ਹਾਂਜੀ ਦੋਸਤੋ, ਕੀ ਹਾਲ ਹੈ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦਾ ਮਾਹੌਲ ਟੈਂਪੂਆਂ ਨੇ ਬੜਾ ਖਰਾਬ ਕਰ ਰੱਖਿਆ। ਇੱਕ ਆਹ ਨਵਾਂ ਹੀ ਟੈਂਪੂ ਆ, ਤੁਸੀਂ ਦੇਖੋ, ਕਹਿੰਦਾ ਮੇਰੀ ਵੀਡੀਓ ਲੀਕ ਹੋ ਗਈ। ਸਾਲੇ ਕਰਦੇ ਤਾਂ ਐਵੇਂ ਨੇ ਜਿਵੇਂ ਬੜੇ ਇੱਜ਼ਤ ਖਾਨਦਾਨੀ ਪਰਿਵਾਰ ਦੇ ਵਿੱਚੋਂ ਹੁੰਦੇ ਨੇ। ਤਾਂ ਜੱਸ ਬਾਈ ਨੇ ਕਿਵੇਂ ਇਸ ਨੂੰ ਠੋਕਵਾਂ ਰਿਪਲਾਈ ਦਿੱਤਾ, ਤੁਸੀਂ ਵੀ ਵੀਡੀਓ ਸੁਣ ਕੇ ਜਾਇਓ।
I don't know ਮੇਰੇ ਅਕਾਊਂਟ ਨਾਲ ਕੌਣ ਕੱਲ੍ਹ ਦਾ ਪੰਗੇ ਲੈ ਰਿਹਾ, ਠੀਕ ਆ? ਕਿਸੇ ਨੇ ਮੇਰਾ ਅਕਾਊਂਟ ਹੈਕ ਕਰਤਾ ਹੈ ਯਾਰ, ਤੁਸੀਂ ਕਿੰਨੇ ਫੁੱਦੂ ਆ। ਉਹ ਮੈਨੂੰ ਕਹਿੰਦਾ ਮੈਂ ਆਪਦਾ ਇੰਸਟਾਗ੍ਰਾਮ ਬੰਦ ਕਰ ਦੇ, ਮੈਂ ਇੰਸਟਾਗ੍ਰਾਮ ਨਹੀਂ ਬੰਦ ਕੀਤਾ। ਉਹ ਬੰਦੇ ਨੇ ਮੇਰਾ ਅਕਾਊਂਟ ਹੈਕ ਕਰਤਾ, ਠੀਕ ਆ? ਜਿਹੜਾ ਕੈਨੇਡੀਅਨ ਜੱਟ ਆ, ਉਹਨੇ ਇੱਕ ਹੋਰ ਪੇਜ ਬਣਾਇਆ ਹੈ, ਠੀਕ ਆ? ਮੈਨੂੰ ਪਾ ਪਾ ਕੇ ਫੋਟੋਜ਼ ਟਾਰਚਰ ਕਰ ਰਿਹਾ। I don't know, ਮੇਰੇ ਪੇਜ ਤੇ ਮੇਰੇ ਗਲਤ ਗਲਤ ਵੀਡੀਓਜ਼ ਅਪਲੋਡ ਕਰ ਰਿਹਾ ਹੈ।
ਮੁਲਕ 'ਚ ਰੌਲਾ ਪਿਆ ਪਿਆ ਵੀ ਪਾਕਿਸਤਾਨ ਨਾਲ ਕਿਤੇ ਜੰਗ ਨਾ ਲੱਗ ਜੇ, ਜੰਗ ਨਾ ਲੱਗ ਜੇ, ਇੰਨਾ ਰੌਲਾ ਪਿਆ ਪਿਆ। ਤੇ ਇੱਧਰ ਟੈਂਪੂ ਆਪਸ ਵਿੱਚ ਹੀ ਲੜੀ ਜਾਂਦੇ ਨੇ। ਇਹ ਟੈਂਪੂ ਨੇ ਵੀਡੀਓ ਲੀਕ ਹੋ ਗਈ, ਇਹਨਾਂ ਦੇ ਆਪਦੇ ਮਸਲੇ ਨੇ। ਆਹ ਦੇਖ ਲੈ, ਆਹ ਟੈਂਪੂ ਦੇਖ ਲੈ, ਦੇਖੀਂ, ਮੇਰੀ ਆਤੰਕਵਾਦੀ ਪੇਜ ਵਾਲੇ ਨੇ ਮੇਰੀ ਵੀਡੀਓ ਲੀਕ ਕਰਤੀ। ਤੇਰਾ ਮੂੰਹ ਤਾਂ ਐਂ ਜਿਵੇਂ ਚੱਪਲ ਨੂੰ ਟੱਟੀ ਲੱਗੀ ਹੁੰਦੀ ਹੈ। ਤੇਰੇ ਨਾਲੋਂ ਚੰਗਾ ਤਾਂ ਗਧਾ ਵੀ ਰੋਂਦਾ ਲੱਗਦਾ। ਉਹੀ ਕੀ ਇੱਕ ਦਿਨ ਆਇਆ ਕਿ ਮੇਰੀ ਆਤੰਕਵਾਦੀ ਨੇ, ਕੀ ਹੋ ਗਿਆ? ਤੇਰੀ ਵੱਡੀ ਤੇਰੀ ਖਾਨਦਾਨੀ ਧੀ, ਕੀ ਤੇਰੀ ਵੀਡੀਓ ਕਾਹਦੀ ਲੀਕ ਹੋ ਗਈ? ਤੇਰੀ ਵੀਡੀਓ ਲੀਕ ਕੀ ਹੈ? ਤੇਰੇ ਦੇਖਣ ਨੂੰ ਕੀ ਹੈਗਾ? ਹੈਂ? ਕਿਹਨੇ ਦੇਖਣਾ ਤੇਰੇ ਕਾਲੇ ਜਿਹੇ ਚਿੱਤੜ? ਉਹ ਭਾਈ, ਜਿਹੜਾ ਵੀ ਪੇਜ ਵਾਲਾ ਹੈਗਾ, ਇਹਦੀ ਵੀਡੀਓ ਡਿਲੀਟ ਕਰ ਦੇ। ਕੌਣ ਹੈ ਇਹਦੇ ਕਾਲੇ ਜਿਹੇ ਚਿੱਤੜ ਦੇਖਣ ਨੂੰ ਫਿਰਦਾ? ਤੀਏ ਦਿਨ ਆ ਕੇ ਰੋਣ ਲੱਗ ਜਾਂਦਾ ਇੱਥੇ। ਉਹ ਤੂੰ ਟੈਂਪੂ ਐ, ਤੇਰੀ ਵੀਡੀਓ ਨੂੰ ਕੀ ਐ? ਤੂੰ ਵੱਡੀ ਖਾਨਦਾਨੀ ਧੀ, ਕੀ ਐ ਤੇਰੇ ਦੇਖਣ ਨੂੰ ਵੀ ਕੀ ਦੇਖ ਲੂ ਅਗਲਾ ਤੇਰੇ ਕਾਲੇ ਜਿਹੇ ਚਿੱਤੜ ਨੇ? ਦੇਖ ਲਓ ਭਾਈ, ਇਹਦੇ ਕਿਹਨੇ ਦੇਖਣਾ? ਤੀਏ ਦਿਨ ਆ ਕੇ ਮੇਰਾ ਪੇਜ ਹੈਕ ਕਰ ਲਿਆ। ਇੱਧਰ ਟੈਂਪੂ ਨੇ ਲੱਗ ਹੀ ਰੌਲਾ, ਇਹਨਾਂ ਦੀ ਵੀਡੀਓ ਲੀਕ ਹੋਣ ਲੱਗ ਗਈ। ਇੰਨਾ ਤਾਂ ਕੁੱਲੜ ਪੀਜ਼ੇ ਵਾਲਾ ਨਹੀਂ ਰੋਏ ਜਿੰਨਾ ਤੂੰ ਰੋਈ ਜਾਂਦਾ।